ਉਦਰ ਪਟਾਣਾ ਦੀ ਨੋਂਦੇ ਕਥਾਣਾ ਕੁਮਾਣਾ ਪੁਲਿਸ ਨੂੰ ਸੋਮੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਔਰਤ ਨੂੰ ਕਾਬੂ ਕਰਕੇ ਉਸਦੇ ਕੋਲੋਂ ਹਰੋਇਨ ਅਤੇ ਡਰਗ ਮਨੀ ਬਰਾਮਦ ਕੀਤੀ ਹੈ ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੋ ਡੀਐਸਪੀ ਹਰਗੋਬਿੰਦਪੁਰ ਸਾਹਿਬ ਰਾਜੇਸ਼ ਕੱਕੜ ਨੇ ਦੱਸਿਆ ਕਿ ਜ਼ੁਹੇਲ ਕਾਸਮਬੀਰ ਆਈਐਸ ਸੀਨੀਅਰ ਪੁਲਿਸ ਕਪਤਾਨ ਦੇਹਟ ਜਿਹੜੀ ਕਿ ਇਹ ਹਦਾਇਤ ਅਨੁਸਾਰ ਵੱਡੀ ਕਾਰਵਾਈ ਕੀਤੀ ਹੈ ਤਾਂ ਪਟਾਣਾ ਦੇ ਕੁਮਾਣਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਿੱਥੇ ਇੱਕ ਔਰਤ ਨੂੰ ਕਾਬੂ ਕਰਕੇ ਉਸਦੇ ਕੋਲੋਂ ਹਰੋਇਨ ਅਤੇ ਡਰਗ ਮਨੀ ਬਰਾਮਦ ਕੀਤੀ ਹੈ ਕਹ ਦੱਸੇ ਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਿਹੜਾ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਪੁਲਿਸ ਵੀ ਸੱਤਰਕ ਨਜ਼ਰ ਆ ਰਹੀ ਹੈ ਇਸ ਬਾਬਤੋ ਬਟਾਲਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਕਰਦੇ ਹੋਏ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਉਸ ਤੇ ਉਸ ਦੇ ਕੋਲੋਂ ਹੈਰੋਇਨ ਅਤੇ ਡਰੱਗ ਮਨੀ ਬਰਾਮਦ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਮਾਨਯੋਗ ਮਖਤਸਾ ਵੱਲੋਂ ਸਾਡੇ ਡੀਵੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਾ ਬਗਦਦ ਗੁੱਡ ਉਸ ਸਮੇਂ ਬੜਾ ਵੱਡਾ ਹਦਾਰਾ ਮਿਲਿਆ ਜਦੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਨ ਸਾਹਿਬ ਦੀ ਨਿਸ਼ਾਨਦੇਸ਼ ਤੇ ਸਾਡੇ ਡੀਐਸਪੀ ਐਸਪੀ ਡੀ ਸਾਹਿਬ ਜੀ ਥੋੜਾ ਫੌਤਾ ਸਾਹਿਬ ਦੀ ਜਿਹੜੀ ਹਾਇਰ ਡਾਇਰੈਕਸ਼ਨਸ ਦੇ ਹਨ ਥਾਣਾ ਕਮਾਨ ਦੀ ਪੁਲਿਸ ਨੂੰ ਉਸਵੇ 250 ਦਾ ਕੋਈ ਜਦੋਂ ਉਹਨਾਂ ਨੇ ਇੱਕ ਝੋਮਾ ਦੀ ਔਰਤ ਨੂੰ 460 ਗ੍ਰਾਮ ਦੇ ਨਾਲ ਚਾਹ ਦਾ ਘੇਰੋਂ ਦੇ ਨਾਲ ਦਰਫਰ ਦਿੱਤਾ ਜਿਸਦੀ ਲੜੀ ਦਾ ਨਾਮ ਪਵਨਦੀਪ ਗੌਰ ਹੈ ਤੇ ਜਿਹੜੀ ਕੋ ਬਰਾਮ ਘਰ ਹੋਈ ਹੈ ਉਹਦੇ ਨਾਲ ਨਾਲ ਇਹਦੇ ਕੋਲ ਇਹ ਕੰਡਾ ਦੇ ਦੋ ਦੋ ਨੋ ਬੋਰਗੇ ਬੇਈ ਦੀ ਸੀ ਨਾਲ ਢੱਕਣੀ 20000 ਰੁਪਇਆ ਆਰੰਭ ਹੋਈ ਇਸ ਦੱਸਣ ਜੋਗ ਹੈ ਕਿ ਜਿੱਤੋਂ ਇਹ ਲੈਦੀ ਸੀ ਉਦੋਂ ਵੀ ਨਾ ਉਹ ਵੀ ਪਰਚੇ ਚ ਬੰਦਾ ਇਨਵੋਲ ਹੈ ਜਿਹੜਾ ਜਿਹੜਾ ਪਤੀ ਹੈ ਜਿਹੜਾ ਅੰਮ੍ਰਿਤਪਾਲ ਕੋਲ ਜਿਹਦੇ ਆਲਰੇਡੀ 7 ਪਰਚੇ ਨੇ ਉਹ ਇਸ ਟਾਈਮ ਉਹ ਜੇਲ੍ਹ ਵਿੱਚ ਮੰਦਾ ਜੁਨਾ ਨੇ ਉਹ ਵੀ ਇਸੇ ਮਾਮਲੇ ਵਿੱਚ ਦੇ ਨਾਲ ਇਨਵੋਲ ਹੈ ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਨੂੰ ਵੀ ਰਿਮਾਂਡ ਤੇ ਲਿਆ ਆ ਕੇ ਕੋਸ਼ਿਸ਼ ਕਰਾਂਗੇ ਜਿੱਤਨਾ ਜਰਾ ਹੋਰ ਖਾਸੇ ਹੋਣਗੇ ਤਨਸ਼ੇਰ ਕਰਾਂ ਸਰ ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ ਐਨਡੀਪੀਐਸ ਦੇ ਜਾਂ ਹੋਰ ਵੀ ਜਿਹਦੇ ਨਾਲ ਇਸਤੇ 302 ਦੇ ਜਾਂ ਹੋਰ ਵੈਰੀਅਸ ਵੀ ਹੈਗੀਆਂ ਸੈਕਸ਼ਨਸ ਵੀ ਹੋ ਉਹਦੇ ਪਰਚੇ ਦੱਸ ਸਕਦੇ ਹੋ ਸਰ ਮੈਂ ਇਹ ਜਿਹੜੀ ਨੀੜੀ ਹੈ ਜਿਹਦਾ ਅਸੀਂ ਰਿਮਾਨ ਲੈ ਰਹੇ ਹਾਂ ਦੋਨੋਂ ਰਿਮਾਨ ਸਾਜੀ ਹਨ ਨੂੰ ਮਿਲਿਆ ਜਿਹਦਾ ਸਿਰਫ ਉਹਨੇ ਉਸੇ ਦੌਰਾਨ ਦਾ ਹੀ ਹੋਰ ਬਿਆਨਿਸ਼ ਜੜੀ ਬ੍ਰੀਫ ਵੀ ਕੋਸ਼ਿਸ਼ ਕਰਾਂਗੇ ਜਿੱਤਨਾ ਖਾਸ ਹੋਣਗੇ ਤਨਸ਼ੇਰ ਕਰਾਂ ਸਰ ਇਹਦੇ ਵਿੱਚ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਤਾਂ ਨਾਲ ਹੋਰ ਵੀ ਕੋਈ ਸਾਥੀ ਜਿਹੜਾ ਕੰਮ ਕਰਦਾ ਹਾ ਮੈਂ ਜੀ ਸਾਹਿਬ ਨੂੰ ਦੱਸਿਆ ਕਿ ਸਾਥ ਦੀ ਗੱਲ ਪੂਰੀ ਉਹ ਵੀ ਨਾ ਨੂੰ ਵਾਲੀ ਉਹ ਪਾਰਟੀ ਨਾਲ ਆਇਆ ਹਮਾਰਾ ਇਹ ਪਤੀ ਜਿਹੜਾ ਗਿਆ ਉਹ ਵੀ ਉਹਦੀ ਵਿੱਚ ਮੂਰਬਾ ਸਾਹਮਣੇ ਆਈ ਹੈ ਉਹ ਪਰਦੇ ਉਹ ਪਰਦੇ ਸਾਹਮਣੇ ਇਹ ਕਿੱਥੋਂ ਬੜਾ ਜੀ ਨੂੰ ਇਹ ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਵੇਂ ਦੇ ਤੋਂ ਹਿੰਗ ਦੱਸਤਾ